ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਝਾਲਾਂਗੇ ਉਠ ਨਾਮ ਜਪ ਨਿਸਵਾਸਰ ਆਰਾਧ। ਕਾਰਾ ਤੁਝੈ ਨਾ ਵਿਆਪਈ ਨਾਨਕ ਮਿਟੈ ਉਪਾਦ। ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲ ਜਾਏ। ਗਗਨ ਦਮਾਮਾ ਬਾਜੇ ਅਪਰ ਨਿਸ਼ਾਨ ਘਾਉ ਖੇਤ ਜੋ ਮਾਡਿ ਸੂਰਮਾ ਬਜੂਜਨ ਕੋ ਦਾਉ। ਸੂਰਾ ਸੋ ਪਹਿਚਾਨੇ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੁ ਨ ਸਾਡੈ ਖੇਤ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜਨਬਾਜੀ ਗੁਰੂ ਸੰਗਤ ਜੀਓ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ, ਸੌਣ ਦਾ ਵਕਤ ਨਹੀਂ ਜੇ ਰਿਹਾ, ਜਾਗਣ ਦਾ ਵਕਤ ਹੈ। ਉਠੋ ਗੁਰਮੁਖ ਪਿਆਰਿਓ, ਉੱਠ ਕੇ ਇਸ਼ਨਾਨ ਪਾਣੀ ਕਰੋ, gurbani ਪੜ੍ਹੋ, gurbani ਸੁਣੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਰਾਹੇ ਪ੍ਰਾਪਤ ਕਰੋ। ਅੰਮ੍ਰਿਤ ਵੇਲਾ ਹੋ ਚੁੱਕਿਆ, ਅੰਮ੍ਰਿਤ ਵੇਲੇ ਦਾ ਟਾਈਮ ਚਾਰ ਵੱਜ ਚੁੱਕੇ ਹਨ। ਅੰਮ੍ਰਿਤ ਵੇਲੇ ਦਾ ਟਾਈਮ ਚਾਰ ਵੱਜ ਚੁੱਕੇ ਹਨ। ਉਠੋ ਗੁਰਮੁਖ ਪਿਆਰਿਓ, ਉੱਠ ਕੇ ਇਸ਼ਨਾਨ ਪਾਣੀ ਕਰੋ, gurbani ਪੜ੍ਹੋ, gurbani ਸੁਣੋ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਰਾਹੇ ਪ੍ਰਾਪਤ ਕਰੋ। ਤੋ ਅੱਜ ਭਾਈ ਅੰਗਰੇਜ਼ੀ ਮਹੀਨੇ ਦੀ ਸਤਾਈ ਤਾਰੀਖ, ਦਿਨ ਸ਼ਨੀਵਾਰ, ਤੇਰਾਂ ਪੋਹ ਹੋ ਚੁੱਕਿਆ ਹੈ। ਸਤਾਈ ਦਸੰਬਰ ਦਿਨ ਸ਼ਨੀਵਾਰ, ਤੇਰਾਂ ਪੋਹ ਹੋ ਚੁੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।